ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜ ਕੇ ਬੈਠ ਗਏ ਜੀ, ਤਾਂ ਕਿ ਇਹ ਜੋ ਸਾਡਾ ਮਨ ਮੈਲਾ ਗਾ ਇਹ ਸ਼ੁੱਧ ਹੋ ਜਾਵੇ। ਗੁਰਬਾਣੀ ਸੁਣਨ ਦੇ ਨਾਲ, ਕਥਾ ਵਿਚਾਰ ਸੁਣਨ ਦੇ ਨਾਲ, ਪ੍ਰਮਾਤਮਾ ਦੀ ਬੰਦਗੀ ਕਰਨ ਦੇ ਨਾਲ, ਸੁਣਨ ਦੇ ਨਾਲ ਇਹ ਮਨ ਹੈ ਜੋ ਗੁਰੂ ਸਾਹਿਬ ਜੀ ਕਹਿੰਦੇ ਪਵਿੱਤਰ ਹੋ ਜਾਂਦਾ ਗਾ। ਆਨੰਦ ਸਾਹਿਬ ਦੀ ਲੜੀਵਾਰ ਵਿਆਖਿਆ ਅੱਜ ਸੰਪੂਰਨਤਾ ਹੈ ਜੀ। ਆਨੰਦ ਸਾਹਿਬ ਦੀਆਂ ਚਾਲੀ ਪੌੜੀਆਂ। ਆਨੰਦ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਣ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਣਹਦ ਤੂਰੇ। ਇਹ ਹੈ ਜੀ ਚਾਲੀਵੀਂ ਪੌੜੀ ਆਨੰਦ ਸਾਹਿਬ ਦੀ। ਗੁਰੂ ਸਾਹਿਬ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਆਨੰਦ ਸੁਣੋ ਵਡਭਾਗਿਓ, ਹੇ ਵੱਡੇ ਭਾਗਾਂ ਵਾਲਿਓ। ਗੁਰੂ ਸਾਹਿਬ ਜੀ ਕਹਿੰਦੇ ਇਹ ਆਨੰਦਮਈ ਬਾਣੀ ਸੁਣੋ, ਇਹ ਆਨੰਦ ਨੂੰ ਸੁਣੋ ਤੁਸੀਂ ਵੱਡੇ ਭਾਗਾਂ ਵਾਲਿਓ। ਸਗਲ ਮਨੋਰਥ ਪੂਰੇ, ਸਾਰੇ ਸੰਕਲਪ ਹੀ ਗੁਰੂ ਸਾਹਿਬ ਜੀ ਕਹਿੰਦੇ ਪੂਰੇ ਹੋ ਜਾਣਗੇ। ਵੈਸੇ ਮਨੁੱਖ ਦੇ ਜਿਹੜੇ ਸੰਕਲਪ ਆ ਨਾ ਸਾਡੇ ਜੀ, ਇਹ ਜ਼ਿੰਦਗੀ ਵਿੱਚ ਅਧੂਰੇ ਰਹਿੰਦੇ ਹੈਗੇ, ਪੂਰੇ ਕਦੇ ਨਹੀਂ ਕਿਸੇ ਦੇ ਹੁੰਦੇਗੇ। ਪਰ ਗੁਰੂ ਜੀ ਕਹਿੰਦੇ ਸਾਰੇ ਮਨੋਰਥ ਹੀ ਪੂਰੇ ਹੋ ਜਾਂਦੇ ਮਨੁੱਖ ਦੇ ਜ਼ਿੰਦਗੀ ਵਿੱਚ। ਕਹਿੰਦੇ ਜੇ ਤੁਸੀਂ ਇਹ ਆਨੰਦਮਈ ਬਾਣੀ ਨੂੰ ਸੁਣੋਗੇ ਨਾ, ਗੁਰੂ ਸਾਹਿਬ ਜੀ ਕਹਿੰਦੇ ਆਨੰਦ ਅਵਸਥਾ ਹੈ ਜੀ, ਇੱਕ ਆਤਮਿਕ ਅਵਸਥਾ ਹੈ ਸਾਡੀ।
ਇਸ ਅਵਸਥਾ ਦੇ ਵਿੱਚ ਤੁਹਾਡੇ ਮਨ ਦੀ ਭੱਜ ਦੌੜ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਮੁੱਕ ਜਾਵੇਗੀ। ਜਿਹੜਾ ਮਨ ਸਾਡਾ ਭੱਜਿਆ ਫਿਰਦਾ ਨਾ ਅੰਦਰ, ਕਿਹੜੇ ਖਾਂਦਾ ਫਿਰਦਾ ਮਨ ਚੰਦਰਾ ਅੰਦਰੋਂ, ਗੁਰੂ ਸਾਹਿਬ ਜੀ ਕਹਿੰਦੇ ਇਹ ਮਨ ਦੀ ਭੱਜ ਦੌੜ ਹੈ ਜਿਹੜੀ, ਇਹ ਮੁੱਕ ਜਾਵੇਗੀ ਬਸ। ਫਿਰ ਜ਼ਿੰਦਗੀ ਜਿਉਂ ਰਿਹਾ ਪਰ ਬੜੀ ਰਸ ਭਰਪੂਰ ਹੈ, ਰਸ ਦੇ ਨਾਲ ਜ਼ਿੰਦਗੀ ਜਿਉਂਦਾ ਹੈ। ਇਹ ਨਹੀਂ ਵੀ ਮਨ ਉਖੜਿਆ ਫਿਰਦਾ ਗਾ, ਮਨ ਭੱਜਿਆ ਫਿਰਦਾ ਗਾ, ਨਹੀਂ, ਟਿਕ ਜਾਂਦਾ ਜੀ। ਜਿਵੇਂ ਸਾਗਰ ਦੇ ਵਿੱਚ ਪਾਣੀ ਟਿਕ ਜਾਂਦਾ ਨਾ, ਇਸ ਤਰ੍ਹਾਂ ਐ ਜਦੋਂ ਕਿਤੇ ਹਵਾ ਖੜ੍ਹ ਜਾਂਦੀ ਹੈ ਟਿਕ ਜਾਂਦਾ ਜੀ, ਸਰੋਵਰ ਦਾ ਪਾਣੀ ਟਿਕ ਜਾਂਦਾ ਹੈ, ਇੱਕ ਤਾਂ ਲਗਾਤਾਰ, ਇੱਕ ਸਾਰ, ਇੱਕ ਰਸ। ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਵੀ ਇਸ ਤਰ੍ਹਾਂ ਮਨ ਦੀਆਂ ਜਿਹੜੀਆਂ ਲਹਿਰਾਂ ਗਾ ਵਿਚਾਰਾਂ ਦੀਆਂ, ਇਹ ਵੀ ਟਿਕ ਜਾਂਦੀਆਂ ਜੀ ਬਸ। ਇੱਕ ਥਾਂ ਦੇ ਉੱਤੇ ਟਿਕ ਜਾਂਦਾ ਮਨ, ਭੱਜਣੋਂ ਦੌੜਨੋਂ ਹਟ ਜਾਂਦਾ ਗਾ। ਤੈਨੇ ਰੱਬ ਦੇ ਪਿਆਰੇ ਜਿਹੜੇ ਪ੍ਰਮਾਤਮਾ ਦੇ ਨਾਮ ਵਿੱਚ, ਉਹਦੇ ਰੰਗਾਂ ਵਿੱਚ ਰਹਿਣਾ ਸਿੱਖ ਜਾਂਦੇ ਆ ਜੀ ਬਸ। ਵੀ ਸੱਚੇ ਪਾਤਸ਼ਾਹ, ਜੇ ਤੇਰੇ ਹੁਕਮ ਦੇ ਵਿੱਚ ਦੁੱਖ ਦੀ ਘੜੀ ਆ ਗਈ ਤਾਂ ਵੀ ਮਾਲਕਾ ਤੇਰੇ ਨਾਲ ਜੁੜੇ ਰਹੀਏ, ਜੇ ਸੁੱਖ ਦੀ ਘੜੀ ਆ ਗਈ ਮਾਲਕਾ ਤਾਂ ਵੀ ਤੇਰੇ ਨਾਲ ਜੁੜੇ ਰਹੀਏ। ਕਿਉਂਕਿ ਸਾਡੀ ਜਿਹੜੀ ਮਨ ਦੀ ਅਵਸਥਾ ਇਹ ਬਣ ਜਾਂਦੀ ਹੈ, ਦੁੱਖ ਸੁੱਖ ਵਿੱਚ ਤਾਂ ਮਨੁੱਖ ਭੰਗੜੇ ਪਾਉਂਦਾ ਹੈ ਤੇ ਦੁੱਖ ਦੇ ਵਿੱਚ ਧਾਹਾਂ ਮਾਰ ਮਾਰ ਕੇ ਰੋਣ ਲੱਗ ਜਾਂਦਾ ਗਾ। ਸਾਡੀ ਮਨ ਦੀ ਅਵਸਥਾ ਇਹ ਹੈ, ਪਰ ਰੱਬ ਦੇ ਪਿਆਰਾਂ ਦੀ ਅਵਸਥਾ ਨਹੀਂ ਗੀ ਇਹ ਹੁੰਦੀ। ਉਹ ਤਾਂ ਕਹਿੰਦੇ ਮਾਲਕ ਜੀ ਜੇ ਸੁੱਖ ਦੇ ਤਾਂ ਇੱਥੇ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਦੁੱਖ ਦੇ ਵਿੱਚ ਵੀ ਸੁੱਖ ਮਨਾਉਂਦੇ ਰੱਬ ਦੇ ਪਿਆਰੇ, ਤੇ ਸੁੱਖ ਦੇ ਵਿੱਚ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੀ ਕਰਨਾ ਹੈ ਜੀ। ਉਹ ਤਾਂ ਦੁੱਖ ਦੇ ਵਿੱਚੋਂ ਵੀ ਸ਼ੁਕਰਾਨੇ ਵਾਲੀ ਬਿਰਤੀ ਰੱਖਦੇ ਆ, ਪਰਮਾਤਮਾ ਕੋਈ ਗੱਲ ਨਹੀਂ ਜੇ ਦੁੱਖ ਆ ਗਿਆ। ਤੇ ਜਿਹੜਾ ਮਨਮੁਖ ਬੰਦਾ ਹੁੰਦਾ ਉਹ ਗਿਲਿਆਂ ਨਾਲ ਭਰ ਜਾਂਦਾ ਜੀ। ਲੈ ਮੇਰੇ ਤੇ ਸਿੱਟਣਾ ਸੀ ਦੁੱਖ, ਤੂੰ ਸਾਡੇ ਘਰ ਤੇ ਪਾਉਣਾ ਸੀ, ਲੈ ਆਹ ਕਰਤਾ ਸਾਡੇ ਨਾਲ, ਤੂੰ ਆਹ ਕਰਤਾ ਸਾਡੇ ਨਾਲ। ਲਾਂਭਿਆਂ ਨਾਲ ਭਰਿਆ ਰਹਿੰਦਾ ਜੀ ਮਨੁੱਖ, ਗਿਲਿਆਂ ਨਾਲ ਭਰਿਆ ਰਹਿੰਦਾ ਹੈ। ਸ਼ੇਖ ਸਾਦੀ ਸਾਹਿਬ ਜੀ, ਤੁਹਾਨੂੰ ਅੱਗੇ ਵੀ ਕਈ ਵਾਰ ਦੱਸਿਆ ਨਾ, ਇੱਕ ਵਾਰ ਕਹਿੰਦੇ ਕਿਸੇ ਮੇਲੇ ਦੇ ਵਿੱਚੋਂ ਆ ਰਹੇ ਸੀਗੇ ਜੀ, ਆ ਰਹੇ ਸੀਗੇ ਮਸੀਤ ਵੱਲ ਨੂੰ। ਕਹਿੰਦੇ ਗਿਲਿਆਂ ਨਾਲ ਭਰ ਗਿਆ ਮਨ, ਠਿੱਬੇ ਜੋੜੇ ਪਾਏ ਸੀ ਜੀ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਤੁਰ ਕੇ ਜ਼ਿਆਦਾ ਜਾਂਦੇ ਸੀ ਜੀ ਲੋਕ।
ਗਿਲਿਆਂ ਨਾਲ ਭਰ ਗਿਆ ਮਨ। ਕਹਿੰਦਾ ਲੈ ਰੱਬਾ, ਕਹਿੰਦਾ ਕਿਸੇ ਨੂੰ ਤਾਂ ਤੂੰ ਊਠ ਦਿੱਤੇ ਐ। ਮੇਲੇ ਦੇ ਵਿੱਚ ਜਾਂਦੇ ਸੀ ਨਾ ਲੋਕ, ਊਠਾਂ ਤੇ ਬੈਠ ਕੇ ਜਾਂਦੇ, ਕੋਈ ਰਥਾਂ ਤੇ ਬੈਠਾ, ਕੋਈ ਘੋੜਿਆਂ ਤੇ ਬੈਠਾ ਗਾ। ਕਹਿੰਦੇ ਗਿਲਿਆਂ ਨਾਲ ਭਰ ਗਿਆ ਮਨ ਸ਼ੇਖ ਸਾਦੀ ਸਾਹਿਬ ਜੀ ਦਾ, ਤੇ ਅੱਲਾ ਨੂੰ ਨਾ, ਪ੍ਰਮਾਤਮਾ ਨੂੰ ਲਾਂਭੇ ਦਿੰਦਾ ਆਉਂਦਾ ਗਾ। ਲੈ ਕਿਸੇ ਨੂੰ ਤੂੰ ਊਠ ਦੇਤੇ ਐ, ਕਿਸੇ ਨੂੰ ਘੋੜੇ ਦੇਤੇ ਐ, ਕਿਸੇ ਨੂੰ ਰਥ ਦੇਤੇ ਤੂੰ, ਤੇ ਮੈਨੂੰ ਤਾਂ ਤੁਰਨ ਵਾਸਤੇ ਦਿੱਤੇ ਆ ਜੁੱਤੇ, ਉਹ ਵੀ ਕਹਿੰਦਾ ਠਿੱਬੇ ਐ ਪ੍ਰਮਾਤਮਾ। ਕਹਿੰਦੇ ਗਿਲਿਆਂ ਨਾਲ ਭਰਿਆ ਮਨ ਪਹੁੰਚ ਗਿਆ। ਕਹਿੰਦੇ ਜਿਸ ਵੇਲੇ ਮਸੀਤ ਦੇ ਕੋਲ ਗਿਲਿਆਂ ਨਾਲ ਭਰਿਆ ਹੋਇਆ, ਕੀ ਵੇਖਦਾ, ਸਾਹਮਣੇ ਇੱਕ ਨਾ ਤਾਂ ਹੱਥ ਹੈ ਨਾ ਪੈਰ ਹੈ, ਉੱਪਰ ਨੂੰ ਚੜ੍ਹ ਰਿਹਾ ਗਾ ਮਸੀਤ ਵੱਲ ਨੂੰ। ਪੌੜੀਆਂ ਚੜ੍ਹਦੀਆਂ ਸੀ ਥੋੜ੍ਹੀਆਂ ਜਿਹੀਆਂ, ਉੱਪਰ ਨੂੰ ਜਾ ਰਿਹਾ ਗਾ। ਇੱਕਦਮ ਪ੍ਰਮਾਤਮਾ ਦੇ ਸ਼ੁਕਰਾਨੇ ਵਿੱਚ ਸੁਰਤ ਆਈ ਸ਼ੇਖ ਸਾਦੀ ਸਾਹਿਬ ਦੀ। ਕਹਿੰਦਾ ਹੇ ਪ੍ਰਮਾਤਮਾ, ਲੈ ਮੈਂ ਤਾਂ ਤੇਰੇ ਤੇ ਐਵੇਂ ਲਾਂਭੇ ਦੇ ਗਿਆ ਤੈਨੂੰ, ਮੇਰਾ ਮਨ ਤਾਂ ਐਵੇਂ ਤੈਨੂੰ ਲਾਂਭਿਆਂ ਦੇ ਨਾਲ ਭਰ ਗਿਆ ਸੀਗਾ। ਲੈ ਨਾ ਤੂੰ ਇਹਨੂੰ ਪੈਰ ਦਿੱਤੇ ਆ ਨਾ ਹੱਥ ਦਿੱਤੇ ਆ। ਨਹੀਂ ਪ੍ਰਮਾਤਮਾ ਕੋਈ ਗੱਲ ਨਹੀਂ, ਠਿੱਬੇ ਜੁੱਤਿਆਂ ਦਾ ਕੋਈ ਗੱਲ ਨਹੀਂ, ਤੂੰ ਮੈਨੂੰ ਹੱਥ ਪੈਰ ਤਾਂ ਸਲਾਮਤ ਦੇ ਦੇ ਨਾ। ਇਵੇਂ ਜਿਵੇਂ ਮਨ ਸ਼ੁਕਰਾਨਾ ਕਰਦਾ ਰਹੇ ਨਾ ਪਿਆਰਿਓ, ਫਿਰ ਪ੍ਰਮਾਤਮਾ ਦਾ ਨਾਮ ਚੇਤੇ ਆਉਂਦਾ ਰਹਿੰਦਾ ਗਾ। ਤੇ ਸ਼ੇਖ ਸਾਦੀ ਸਾਹਿਬ ਦੀ ਫਿਰ ਪਹਿਲੀ ਸਮਾਧੀ ਪ੍ਰਮਾਤਮਾ ਦੇ ਅੱਲਾ ਦੇ ਉਹਦੇ ਮਸੀਤ ਵਿੱਚ ਲੱਗੀ ਜੀ। ਫਿਰ ਜਿੱਦੇ ਸ਼ੁਕਰਾਨੇ ਵਾਲੀ ਬਿਰਤੀ ਗੁਰਦੁਆਰਾ ਸਾਹਿਬ ਵਿੱਚ ਆਏ ਨਾ ਪਿਆਰਿਓ, ਆਪਾਂ ਇੱਥੇ ਹੁਣ ਗੁਰੂ ਕੋਲੇ ਸਮਾਧੀ ਲੱਗ ਜੂਗੀ, ਬਸ ਔਖੜਾ ਜਿਹਾ ਮਨ ਤੁਹਾਡਾ ਜਮਾ ਨਹੀਂ ਹੋਣਾ। ਇੱਥੇ ਜੇ ਬੈਠਿਆ ਨਾ ਗੁਰੂ ਕੋਲੇ, ਜਿੱਦੇ ਸ਼ੁਕਰਾਨੇ ਵਾਲੀ ਬਿਰਤੀ ਆ ਗਈ, ਪ੍ਰਸ਼ਾਦਾ ਤੱਕਿਆ ਛਕਿਆ ਤਾਂ ਵੀ ਸ਼ੁਕਰਾਨਾ, ਕੋਈ ਸਾਧਨ ਮਿਲਿਆ ਤਾਂ ਵੀ ਸ਼ੁਕਰਾਨਾ, ਕਣਕ ਘਰੇ ਆਈ ਹੈ ਤਾਂ ਵੀ ਸ਼ੁਕਰਾਨਾ, ਝੋਨਾ ਘਰੇ ਆਇਆ ਤਾਂ ਵੀ ਸ਼ੁਕਰਾਨਾ, ਪ੍ਰਮਾਤਮਾ ਦਾ ਸ਼ੁਕਰਾਨਾ। ਜਿੰਨੀਆਂ ਦਾਤਾਂ, ਪੁੱਤਰ ਦੀ ਦਾਤ ਮਿਲੀ ਹੈ ਤਾਂ ਵੀ ਸ਼ੁਕਰਾਨਾ, ਧੀ ਦੀ ਦਾਤ ਮਿਲੀ ਹੈ ਤਾਂ ਵੀ ਸ਼ੁਕਰਾਨਾ। ਬਸ ਸ਼ੁਕਰਾਨੇ ਵਾਲੀ ਬਿਰਤੀ ਬਣ ਜਾਵੇ ਜੀ। ਸਾਡਾ ਮਨ ਹਮੇਸ਼ਾ ਗਿਲਿਆਂ ਨਾਲ ਭਰਿਆ ਰਹਿੰਦਾ, ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਆਹ ਨਹੀਂ ਦਿੱਤਾ, ਤੇ ਜਿਹੜਾ ਦਿੱਤਾ ਉਹ ਹੁਣ ਉਹ ਭੁੱਲੇ ਬੈਠਾ ਮਨਾ ਮੇਰਿਆ। ਇਹ ਕਿਉਂਕਿ ਸਾਡੇ ਮਨ ਦੀ ਹਾਲਤ ਹੈ ਜੀ। ਇਹ ਮਨ ਗਾਂਹ ਵੇਖਦਾ ਹੈ, ਜਿਹੜਾ ਕੋਲੇ ਆ ਨਾ ਉਹ ਨਹੀਂ ਵੇਖਦਾ, ਅਗਾਂਹ ਵੇਖਦਾ ਇਹ ਜਿਹੜਾ ਹੈ ਹੀ ਨਹੀਂ, ਬਸ ਉਹਦੇ ਉੱਤੇ ਨਿਗਾਹ ਰੱਖਦਾ ਮਨੁੱਖ। ਤੇ ਬਸ ਫਿਰ ਸ਼ੇਖ ਸਾਦੀ ਸਾਹਿਬ ਦੀ ਬੜੀ ਉੱਤੇ ਸਮਾਧੀ ਲੱਗੀ ਪ੍ਰਮਾਤਮਾ ਦੇ ਨਾਮ ਦੇ ਵਿੱਚ। ਬਸ ਸਾਡੀ ਵੀ ਫਿਰ ਕਿਤੇ ਨਾਮ ਬਾਣੀ ਨਾਲ ਸਮਾਧੀ ਲੱਗ ਜਾਵੇ ਪਿਆਰਿਓ, ਬਾਣੀ ਪੜ੍ਹਦਿਆਂ ਜਾਪ ਕਰਦਿਆਂ ਕਦੇ ਅਸੀਂ ਵੀ ਸ਼ੁਕਰਾਨੇ ਵਾਲੀ ਬਿਰਤੀ ਬਣ ਜਾਵੇ। ਸੱਚੇ ਪਾਤਸ਼ਾਹ ਮਿਹਰ ਕਰੀ ਮਹਾਰਾਜ। ਸੋ ਗੁਰੂ ਜੀ ਕਹਿੰਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਆ ਜੀ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਪਾਰ ਬ੍ਰਹਮ ਪ੍ਰਮਾਤਮਾ ਪਰਮੇਸ਼ਰ ਪਾ ਲਿਆ ਹੁਣ, ਤੇ ਸਾਰੇ ਬਸ ਜ਼ਿੰਦਗੀ ਦੇ ਵਿੱਚ ਹੁਣ ਝਗੜੇ ਝਮੇਲੇ ਜਿਹੜੇ ਮੁੱਕ ਗਏ ਜੀ ਹੁਣ। ਫਿਰ ਦੁੱਖ ਰੋਗ ਸੰਤਾਪ ਉਤਰੇ।
ਦੁੱਖ, ਰੋਗ, ਸੰਤਾਪ ਕਹਿੰਦੇ ਆ ਜੀ ਕਲ ਕਲੇਸ਼। ਕਲੇਸ਼ ਹੈ ਜਿਹੜਾ ਨਾ, ਇਹਦੇ ਅਰਥ ਜੇ ਆਪਾਂ ਕਰਨੇ ਹੋਣ ਤਾਂ ਬੜਾ ਲੰਮਾ ਸਮਾਂ ਟੱਪ ਜੂ। ਕਲੇਸ਼ ਜਿਹੜੇ ਮਨ ਦੇ ਵੀ ਹੈ ਜੀ, ਮਨ ਦੇ ਕਲੇਸ਼ ਵੀ ਗੁਰੂ ਗ੍ਰੰਥ ਸਾਹਿਬ 'ਚ ਲਿਖੇ ਹੋਏ ਆ ਤੇ ਕਲੇਸ਼ ਤਨ ਦੇ ਵੀ ਹੈ ਜੀ। ਅਸਲ ਵਿੱਚ ਮਨ ਤੋਂ ਪਹਿਲਾਂ ਕਲੇਸ਼ ਸ਼ੁਰੂ ਹੁੰਦਾ, ਤਨ ਤੇ ਪ੍ਰਗਟ ਹੁੰਦਾ ਜੀ। ਮੈਂ ਤੁਹਾਨੂੰ ਹੁਣ ਉਦਾਹਰਨ ਦੇ ਕੇ ਸਮਝਾਉਣਾ ਹੈ। ਮੰਨ ਲਓ ਵੀ ਆਪਾਂ ਛੇ ਜੀ ਆ ਘਰ ਦੇ ਵਿੱਚ ਜੀ, ਛੇ ਜੀ ਆ ਆਪਾਂ, ਬੱਚੇ ਹੈ, ਮਾਤਾ ਪਿਤਾ ਹੈ, ਭਰਾ ਹੈ। ਕਹਿੰਦੇ ਵੀ ਜਦੋਂ ਫਿਰ ਕਲੇਸ਼ ਕਿਵੇਂ ਸ਼ੁਰੂ ਹੁੰਦਾ ਹੈਗਾ, ਇੱਕ ਭਰਾ ਦੇ ਮਨ ਦੇ ਵਿੱਚ ਦਵੈਸ਼ ਆ ਗਈ ਵੀ ਇਹਦੇ ਤਾਂ ਬੱਚੇ ਐ, ਮੇਰੇ ਤਾਂ ਹਜੇ ਖਰਚ ਹੀ ਹੈ ਨਹੀਂ ਕੋਈ। ਕਹਿੰਦੇ ਵੀ ਦਵੈਸ਼ ਆ ਗਈ ਨਾ ਅੰਦਰ, ਇਹਦੇ ਤਾਂ ਦੋ ਬੱਚੇ ਹੋ ਗਏ, ਮੇਰਾ ਤਾਂ ਹਜੇ ਕੋਈ ਖਰਚ ਹੀ ਹੈ ਨਹੀਂ ਗਾ। ਉੱਥੋਂ ਫਿਰ ਪਹਿਲਾਂ ਮਨ ਤੋਂ ਰੋਗ ਉੱਠਿਆ। ਪਿਆਰਿਓ, ਇਹ ਗੱਲ ਚੇਤੇ ਰੱਖਿਓ ਜੀ, ਗੱਲ ਮਨ ਇਹ ਸਮਝਣੀ ਹੈ ਵੀ ਕਲੇਸ਼ ਦੀ ਜੜ ਹੈ ਜਿਹੜੀ ਮਨ ਤੋਂ ਸ਼ੁਰੂ ਹੁੰਦੀ ਹੈ। ਇਹਦੇ ਦੋ ਬੱਚੇ ਐ, ਇਹਦਾ ਇੰਨਾ ਖਰਚਾ ਹੈ, ਇਹਦੀ ਪੜ੍ਹਾਈ ਦਾ ਖਰਚਾ ਹੈ, ਇਹਦਾ ਆਹ ਖਰਚਾ ਹੈ। ਇੱਥੋਂ ਫਿਰ ਜਿਹੜੀ ਲੜਾਈ ਦੀ ਜੜ ਵੱਜਦੀ ਹੈ। ਫਿਰ ਪਹਿਲਾਂ ਮਨ ਤੋਂ ਸ਼ੁਰੂ ਹੋਇਆ ਜੀ, ਫੁਰਨਾ ਤਾਂ ਮਨ ਤੋਂ ਉੱਠਿਆ ਨਾ, ਫਿਰ ਤਨ ਦੇ ਉੱਤੇ ਪ੍ਰਗਟ ਹੋ ਗਿਆ। ਕਈ ਵਾਰੀ ਜਦੋਂ ਕੋਈ ਮਾੜਾ ਮੋਟਾ ਕੋਈ ਬੋਲ ਬੋਲ ਪੈਣਾ ਉਸ ਵਿੱਚ, ਲੈ ਤੇਰਾ ਇੰਨਾ ਖਰਚਾ ਹੈ, ਤੂੰ ਐਂ ਕਰਦਾ, ਤੂੰ ਐਂ ਕਰਦਾ, ਬਸ ਇੱਥੋਂ ਫਿਰ ਲੜਾਈ ਸ਼ੁਰੂ ਹੁੰਦੀ ਹੈ ਜੀ। ਐਂ ਹੁੰਦਾ ਜੀ ਕਲੇਸ਼ ਘਰ ਦੇ ਵਿੱਚ ਸ਼ੁਰੂ। ਫਿਰ ਫਿਰ ਇੱਕ ਮੰਨ ਲਓ ਦੋ ਨੂੰਹ ਹੈ, ਉਹ ਕਹਿੰਦੀ ਇਹ ਕੰਮ ਘੱਟ ਕਰਦੀ ਹੈ, ਉਹ ਕਹਿੰਦੀ ਇਹ ਕੰਮ ਘੱਟ ਕਰਦੀ ਹੈ। ਪਹਿਲਾਂ ਮਨ ਤੋਂ ਸ਼ੁਰੂ ਹੁੰਦਾ ਜੀ, ਬਿਮਾਰੀ ਮਨ ਤੋਂ ਪੈਦਾ ਹੁੰਦੀ ਹੈ। ਤਾਂਹੀਓ ਗੁਰੂ ਸਾਹਿਬ ਜੀ ਕਹਿੰਦੇ ਜੇ ਮਨ ਦੇ ਵਿੱਚੋਂ ਇਹ ਮੁੱਕ ਜੇ ਨਾ ਚੀਜ਼, ਫਿਰ ਤਨ ਦੇ ਉੱਤੇ ਵੀ ਸੌਖਾ ਰਹੂਗਾ ਜੀ। ਇਹ ਜਿਹੜੇ ਸੰਤਾਪ ਕਲੇਸ਼ ਦੀ ਗੱਲ ਕੀਤੀ ਨਾ ਗੁਰੂ ਸਾਹਿਬ ਜੀ ਨੇ, ਦੁੱਖ ਰੋਗ, ਇਹਦੇ ਅਰਥ ਜੇ ਆਪਾਂ ਤਿੰਨਾਂ ਦੇ ਕਰਨੇ ਹੋਣ, ਹੋ ਸਕਦਾ ਵੀ ਤਿੰਨ ਦਿਨ ਲੱਗ ਜਾਣ ਜੀ। ਆਪਾਂ ਜੇ ਇਹਦੇ ਇੰਨਾ ਡੂੰਘਾ ਵਿਸ਼ਾ ਜੀ, ਦੁੱਖ ਰੋਗ ਸੰਤਾਪ ਉਤਰੇ। ਪ੍ਰਮਾਤਮਾ ਦੀ ਬਾਣੀ ਸੁਣਨ ਦੇ ਨਾਲ ਦੁੱਖ ਰੋਗ ਰੋਗ ਵੀ ਖਤਮ ਹੁੰਦੇ ਪਿਆਰਿਓ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਸੀ ਕਿ ਅਮਰੀਕਾ ਦਾ ਇੱਕ ਵਿਗਿਆਨੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣ ਕੇ ਕੈਂਸਰ ਠੀਕ ਹੋਇਆ ਉਹਦਾ ਜੀ ਪਿਆਰਿਓ, ਅੱਜ ਵੀ ਜਿਉਂਦਾ ਹੈ ਜੀ ਉਹ ਹਜੇ। ਜੇ ਕਿਸੇ ਨੇ ਉਹ ਹੁਣ ਸਿੱਖ ਕੌਮ ਦਾ ਪ੍ਰਚਾਰਕ ਹੈ ਜੀ, ਉਹ ਬਠਿੰਡੇ ਦਾਸ ਨੇ ਦਰਸ਼ਨ ਕੀਤੇ ਜੀ ਉਹ ਸਿੰਘ ਦੇ ਚੜ੍ਹਦੀ ਕਲਾ ਵਾਲਾ ਵਿਗਿਆਨੀ ਸੀ ਜੀ। ਉਹ ਕੈਂਸਰ ਹੋ ਗਿਆ ਉਹਨੂੰ, ਕੈਂਸਰ ਹੋ ਗਿਆ, ਉਹਦੀ ਘਰ ਵਾਲੀ ਸੀ ਆਪਣੇ ਪੰਜਾਬ ਨਾਲ ਲਿੰਕ ਰੱਖਣ ਵਾਲੀ ਸੀ, ਉਹ ਅਮਰੀਕਾ ਦਾ ਮੂਲ ਨਿਵਾਸੀ ਸੀ। ਤੇ ਜਦੋਂ ਕਹਿੰਦੇ ਵੀ ਉਹ ਕਹਿੰਦੇ ਵੀ ਡਾਕਟਰ ਕਹਿੰਦੇ ਵੀ ਛੇ ਮਹੀਨੇ ਆ, ਬਸ ਛੇ ਮਹੀਨੇ ਆ ਜੀ ਜ਼ਿੰਦਗੀ ਜਿਉਂ ਲਓ ਆਪਦੀ, ਕਹਿੰਦੇ ਤੋਂ ਬਾਅਦ ਇਹਦੀ ਮੌਤ ਹੋ ਜਾਣੀ ਹੈ।
ਕਹਿੰਦੇ ਵੀ ਫਿਰ ਉਹ ਹੁਣ ਵਿਗਿਆਨੀ ਬਿਰਤੀ ਸੀ ਉਹਦੀ ਜੀ, ਸਾਇੰਸ ਵਾਲੀ। ਉਹ ਕਹਿੰਦਾ ਵੀ ਰੱਬ ਰੁੱਬ ਕਿੱਥੇ ਆਗਾ, ਰੱਬ ਰੁੱਬ ਹੈ ਨੀ ਗਾ। ਉਹਦੀ ਬਿਰਤੀ ਅੰਦਰ ਦੀ ਇਹ ਸੀ ਜੀ। ਉਹ ਕਹਿੰਦੀ ਜੀ ਸਵਾਮੀ ਜੀ ਬੇਨਤੀ ਹੈ, ਆਪਣੇ ਪਤੀ ਨੂੰ ਕਹਿਣ ਲੱਗੀ। ਉਹ ਸੁਖਮਨੀ ਸਾਹਿਬ ਦਾ ਪਾਠ ਪੜ੍ਹਦੀ ਸੀ ਜੀ, ਉਹਦੀ ਘਰ ਵਾਲੀ ਸੀ ਜਿਹੜੀ। ਚਲੋ ਕਹਿੰਦੀ ਤੁਹਾਨੂੰ ਰੱਬ ਤੇ ਤਾਂ ਵਿਸ਼ਵਾਸ ਨਹੀਂਗਾ, ਤੁਸੀਂ ਮੇਰਾ ਇੱਕ ਐਕਸਪੈਰੀਮੈਂਟ ਕਰਕੇ ਵੇਖ ਲਓ, ਤੁਹਾਡੀ ਵਿਗਿਆਨੀ ਬਿਰਤੀ ਆ ਨਾ, ਤੁਸੀਂ ਖੋਜ ਹੀ ਕਰਕੇ ਵੇਖ ਲਓ, ਚੱਲ ਬਾਣੀ ਸੁਣ ਕੇ ਵੇਖ ਲਓ ਤੁਸੀਂ। ਕਹਿੰਦੇ ਵੀ ਫਿਰ ਆਪਾਂ ਨੂੰ ਕੀ ਕਰਨਾ ਪਊ? ਕਹਿੰਦੇ ਜੀ ਆਪਾਂ ਹਰਿਮੰਦਰ ਸਾਹਿਬ ਚੱਲਦੇ ਹਾਂ। ਸ਼ਰਧਾ ਭਾਵਨਾ ਵਾਲਾ ਸੀ ਜੀ ਉਹ ਘਰ ਵਾਲੀ ਉਹਦੀ। ਕਹਿੰਦੇ ਵੀ ਜਦੋਂ ਹਰਿਮੰਦਰ ਸਾਹਿਬ ਆ ਗਏ ਇੱਥੇ, ਫਿਰ ਉਹਨਾਂ ਨੇ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਜੀ। ਗੱਲ ਇਹ ਚੇਤੇ ਰੱਖਿਓ ਜੀ, ਆਏ ਨਹੀਂ ਆਖਿਆ ਵੀ ਪਾਠ ਕਰਾਉਣਾ ਹੈ, ਫੀਸ ਜਮ੍ਹਾਂ ਕਰਾ ਦਿਓ ਭਾਈ, ਵੀ ਅਸੀਂ ਤਾਂ ਭਲਾਂ ਦੀ ਠੇਕਿਆਂ ਤੇ ਫਿਰਦੇ ਰਹੀਏ, ਸਾਡੀ ਇੱਥੇ ਭਲਾਂ ਦੀ ਅਰਦਾਸ ਹੋਈ ਜਾਂਦੀ ਹੋਵੇ। ਉੱਧਰੋਂ ਤਾਂ ਬੜਾ ਮੇਰੇ ਵਰਗਾ ਕੋਈ ਲੱਗਿਆ ਪਿਆ ਹੁੰਦਾ ਗ੍ਰੰਥੀ ਸਿੰਘ, ਸੱਚੇ ਪਾਤਸ਼ਾਹ ਬੜਾ ਗੁਰਮੁਖ ਪਰਿਵਾਰ ਹੈ, ਤੇ ਉੱਧਰੋਂ ਠੇਕੇ ਦੀ ਲਾਈਨ 'ਚ ਲੱਗਿਆ ਖੜਾ ਹੁੰਦਾ ਗਾ। ਹਾਂ ਵਾਹ ਵੀ ਵਾਹ। ਇਹ ਨਹੀਂ, ਉਹਨਾਂ ਨੇ ਕੀ ਕਿਹਾ ਜੀ? ਕਹਿੰਦੇ ਬਾਣੀ ਸੁਣਨੀ ਹੈ। ਆਹ ਗੱਲ ਚੇਤੇ ਰੱਖਿਓ, ਬਾਣੀ ਸੁਣਨੀ ਹੈ ਜੀ। ਕਹਿੰਦੇ ਅਸੀਂ ਕਹਿੰਦੇ ਕਹਿੰਦੇ ਜੀ ਫਿਰ ਦੋ ਤਰ੍ਹਾਂ ਨਾਲ ਹੈ ਜੀ, ਇੱਕ ਤਾਂ ਸਹਿਜ ਪਾਠ ਹੈ ਵੀ ਜਿੰਨਾ ਚਿਰ ਤੁਸੀਂ ਸੁਣਨਾ ਉਹਨਾਂ ਚਿਰ ਪੜ੍ਹਿਆ ਜਾਊਗਾ, ਇੰਨੇ ਦਿਨਾਂ 'ਚ ਭੋਗ ਪੈ ਸਕਦਾ। ਇੱਕ ਨਿਰੰਤਰ ਲਗਾਤਾਰ ਬਾਣੀ ਸ਼੍ਰੀ ਅਖੰਡ ਪਾਠ ਸਾਹਿਬ ਹੈ। ਕਹਿੰਦੇ ਜੀ ਇਸ ਦਾ ਸਾਡੇ ਕੋਲ ਟਾਈਮ ਨਹੀਂ ਬਾਹਲਾ, ਅਸੀਂ ਲਗਾਤਾਰ ਹੀ ਸੁਣਨੀ ਹੈ। ਉਹ ਬੰਦਾ ਇੰਨਾ ਕਮਜ਼ੋਰ ਹੋ ਚੁੱਕਾ ਸੀ ਪਿਆਰਿਓ, ਇੰਨਾ ਕਮਜ਼ੋਰ, ਉਹਨੂੰ ਚੱਕ ਕੇ ਲੈ ਕੇ ਆਏ ਸੀ ਹਰਿਮੰਦਰ ਸਾਹਿਬ ਦੇ ਵਿੱਚ, ਤੁਰਿਆ ਨਹੀਂ ਜਾਂਦਾ ਸਰੀਰ, ਵੀਕਨੈਸ ਇੰਨੀ ਹੋ ਗਈ ਸੀ ਕੈਂਸਰ ਦੇ ਨਾਲ। ਚੱਕ ਕੇ ਉਹਨੂੰ ਮੰਨ ਲਾ ਵੀ ਹਰਿਮੰਦਰ ਸਾਹਿਬ ਦੇ ਉੱਪਰਲੀ ਜਿਹੜੀ ਬਿਲਡਿੰਗ ਆ ਨਾ, ਜਿੱਥੇ ਗੁੰਬਦ ਬਣਿਆ ਹੋਇਆ, ਉੱਥੇ ਅਖੰਡ ਪਾਠ ਸਾਹਿਬ ਉਹਨਾਂ ਨੇ ਪ੍ਰਾਰੰਭ ਕਰਵਾਇਆ ਜੀ। ਉੱਪਰਲੀ ਬਿਲਡਿੰਗ ਦੇ ਵਿੱਚ ਥੋੜਾ ਜਿੱਥੇ ਜਗ੍ਹਾ ਗੁੰਬਦ ਬਣਿਆ, ਉਹਦੇ ਵਿੱਚ ਅਖੰਡ ਪਾਠ ਸਾਹਿਬ ਕੋਲੇ ਬੈਠ ਗਿਆ ਜੀ ਪਰਿਵਾਰ, ਸੁਣਿਆ ਬਾਣੀ। ਕਹਿੰਦੇ ਵੀ ਉਸ ਤੋਂ ਬਾਅਦ ਉਹਦਾ ਅਨੁਭਵ ਹੈ ਜੀ ਉਹਦਾ ਫਿਰ ਉਹ ਤੋਂ ਬਾਅਦ, ਕਿਉਂਕਿ ਉਹ ਤੁਰ ਕੇ ਗਿਆ ਹਰਿਮੰਦਰ ਸਾਹਿਬ ਦੇ ਵਿੱਚੋਂ ਜੀ, ਤੁਰ ਕੇ ਗਿਆ ਜੀ। ਜਿਹੜਾ ਬੰਦਾ ਚੱਕ ਕੇ ਲੈ ਕੇ ਆਏ ਸੀ ਨਾ ਹਰਿਮੰਦਰ ਸਾਹਿਬ ਦੇ ਵਿੱਚੋਂ ਤੁਰ ਕੇ ਗਿਆ ਤੇ ਅੱਜ ਤੱਕ ਤੁਰਿਆ ਫਿਰਦਾ ਜੀ। ਇੱਥੇ ਰੱਖੋ ਜੀ, ਅੱਜ ਵੀ ਤੁਰਿਆ ਫਿਰਦਾ, ਸਿੱਖ ਕੌਮ ਦਾ ਪ੍ਰਚਾਰਕ ਬਣ ਗਿਆ। ਦੁੱਖ ਰੋਗ, ਰੋਗ ਮਾਨ ਮਨ ਤੋਂ ਸ਼ੁਰੂ ਹੁੰਦਾ ਜੀ। ਰੋਗ ਰੋਗ ਆ ਨਾ ਜਿਹੜੇ ਲੱਗੇ ਸਾਨੂੰ, ਕੈਂਸਰ ਆ ਗਿਆ, ਭਿਆਨਕ ਬਿਮਾਰੀਆਂ ਆ ਗਈਆਂ, ਇਹ ਮਨ ਤੋਂ ਸ਼ੁਰੂ ਹੁੰਦਾ ਜੀ ਸਾਰਾ। ਤੇ ਵੇਖੋ ਕੌਮ ਦਾ ਪ੍ਰਚਾਰਕ ਬਣ ਗਿਆ। ਉਹਨੇ ਸਤਾਹਠ ਲੱਖ ਦੀਆਂ ਮੁੜ ਕੇ ਹਰਿਮੰਦਰ ਸਾਹਿਬ ਵਿੱਚ ਸਰਚ ਲਾਈਟਾਂ ਦੀ ਸੇਵਾ ਵੀ ਕੀਤੀ ਸੀ ਜੀ। ਅੱਜ ਤੱਕ ਲੱਗੀਆਂ ਪਈਆਂ ਵੇਖ ਲਓ ਹਰਿਮੰਦਰ ਸਾਹਿਬ ਦੇ ਵਿੱਚ, ਪਾਣੀ ਦੇ ਵਿੱਚ ਨਾ ਵੀ ਉਹ ਪਾਣੀ ਵਿੱਚ ਅੰਦਰ ਥੱਲਿਓਂ ਜਗਦੀਆਂ, ਸਰੋਵਰ ਦੇ ਵਿੱਚੋਂ ਜਗਦੀਆਂ ਨਾ। ਸਤਾਹਠ ਲੱਖ ਰੁਪਏ ਦੀ ਸੇਵਾ ਕੀਤੀ ਉਸ ਤੋਂ ਬਾਅਦ ਉਹਨੇ ਜੀ। ਭਾਵਨਾ ਸੀ, ਪਿਆਰ ਪਿਆਰ ਭਾਵਨਾ ਨਾ ਵੀ ਸਤਿਗੁਰੂ ਐਡਾ ਰੋਗ ਤੋੜਤਾ ਜੇ ਮੌਤ ਵੀ ਹੋਈ ਜਾਣੀ ਸੀ। ਇਹ ਤਾਂ ਗੁਰੂ ਤਾਂ ਐਂ ਰੋਗ ਤੋੜਦਾ ਜੀ ਪਿਆਰੋ। ਗੱਲ ਆ ਸੁਣਨ ਦੀ। ਬਾਣੀ ਅਸੀਂ ਪਾਠ ਕਰਾ ਲਿਆ, ਗ੍ਰੰਥੀ ਸਿੰਘ ਵਿਚਾਰਾ ਗੁੰਨ ਮੁੰਨ ਪਾਠ ਕਰ ਗਿਆ, ਨਾ ਇਹ ਪਤਾ ਵੀ ਭਾਈ ਗ੍ਰੰਥੀ ਸਿੰਘ ਨੇ ਬਾਣੀ ਪੜ੍ਹੀ ਹੈ ਜਾਂ ਨਹੀਂ ਪੜ੍ਹੀ, ਕੋਈ ਪਤਾ ਨਹੀਂ ਬਸ।
ਬਾਣੀ ਸੁਣਨ ਦੇ ਨਾਲ ਰੋਗ ਉਤਰਨੇ ਆ ਜੀ। ਬਾਣੀ ਸੁਣਨ ਦੇ ਨਾਲ ਮਨ ਦੇ ਰੋਗ ਠੀਕ ਹੋ ਜਾਣਗੇ ਸੁਣਨ ਦੇ ਨਾਲ, ਕਿਉਂਕਿ ਨੁਕਸ ਹੀ ਸਾਰਾ ਮਨ ਦੇ ਵਿੱਚ ਹੈ ਜੀ। ਮਨ ਦੇ ਵਿਚਾਰਾਂ ਵਿੱਚ ਪਿਆ ਨੁਕਸ ਤਾਂ ਸਾਰਾ। ਸਰਹੁ ਵਿਚਾਰ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਪੂਰੇ ਗੁਰ ਤੇ ਜਾਣੀ। ਕਹਿੰਦੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਸਦਾ ਹੀ ਸਰਸੇ, ਸਰਸੇ ਵੀ ਉਹਦੇ ਰਸ ਦੇ ਵਿੱਚ ਰਹਿੰਦੇ ਜੀ, ਰਸ ਭਰਪੂਰ ਰਹਿੰਦੇ ਆ, ਖੁਸ਼ੀ ਵਿੱਚ ਰਹਿੰਦੇ ਆ, ਖੇੜੇ ਵਿੱਚ ਰਹਿੰਦੇ ਆ। ਸਰਸ, ਸਰਸੇ ਦਾ ਅਰਥ ਹੁੰਦਾ ਸਰਸ, ਇੱਕ ਰਸ, ਇੱਕ ਰਸ ਦੇ ਵਿੱਚ ਰਹਿੰਦੇ। ਉਹਨਾਂ ਦੇ ਇਹ ਨਹੀਂ ਵੀ ਉਹਨਾਂ ਦੀ ਤੜਕੇ ਸੁਰਤ ਹੋਰ ਹੈ, ਆਥਣੇ ਕੁਝ ਹੋਰ ਹੈ, ਦੁਪਹਿਰੇ ਕੁਝ ਹੋਰ ਹੈ, ਨਹੀਂ ਨਹੀਂ, ਇੱਕ ਰਸ ਪ੍ਰਮਾਤਮਾ, ਕਿਉਂਕਿ ਨਿਰੰਤਰ ਲਗਾਤਾਰ ਪ੍ਰਮਾਤਮਾ ਵਿਆਪਕ ਹੈ ਜੀ। ਇੱਕ ਰਸ ਵਿਆਪਕ ਪ੍ਰਮਾਤਮਾ ਨਾਲ ਜੁੜੀ ਸੁਰਤ ਪੂਰੇ ਗੁਰ ਤੇ ਜਾਣੀ। ਕਹਿੰਦੇ ਭਾਈ ਇਹ ਖੁਸ਼ੀ ਖੇੜੇ ਮੈਂ ਫਿਰ ਪੂਰੇ ਗੁਰੂ ਤੋਂ ਜਾਣਿਆ। ਸੁਣ ਤੇ ਪੁਨੀਤ ਕਹਤੇ ਪਵਿੱਤ, ਕਹਿੰਦੇ ਵੀ ਸੁਣਨ ਵਾਲੇ ਵੀ ਪੁਨੀਤ ਹੋ ਜਾਂਦੇ ਆ, ਸੁਣਨ ਵਾਲੇ ਵੀ ਪਵਿੱਤਰ ਹੋ ਜਾਂਦੇ। ਗੁਰੂ ਜੀ ਕਹਿੰਦੇ ਸਤਿਗੁਰ ਰਹਿਆ ਭਰਪੂਰੇ। ਭਾਈ ਪ੍ਰਮਾਤਮਾ ਸਾਰੇ ਕਿਤੇ ਪਰਿਪੂਰਨ ਹੈ। ਮੇਰੇ ਗੁਰੂ ਨੇ ਦੱਸ ਦਿੱਤਾ ਵੀ ਪ੍ਰਮਾਤਮਾ ਸਾਰੇ ਕਿਤੇ ਪਰਿਪੂਰਨ ਹੈਗਾ। ਕਿੱਥੇ ਮਾਰੇਗਾ ਮਨਾ ਠੱਗੀ ਦੱਸ, ਕਿਹੜੇ ਥਾਂ ਤੇ ਮਾਰੇਗਾ ਜਾ ਕੇ ਠੱਗੀ ਚੋਰੀ, ਕਿਹੜੇ ਥਾਂ ਤੇ ਕਰੇਗਾ ਦੱਸ। ਪ੍ਰਮਾਤਮਾ ਤਾਂ ਸਭ ਥਾਂ ਦੇ ਉੱਤੇ ਹੈ, ਸਭ ਥਾਂ ਦੇ ਉੱਤੇ ਪਰਿਪੂਰਨ ਹੈ। ਜਿਹੜੇ ਬੰਦੇ ਨੂੰ ਪਰਮਾਤਮਾ ਸਭ ਥਾਂ ਦੇ ਉੱਤੇ ਨਜ਼ਰ ਆ ਗਿਆ, ਉਹ ਬੰਦਾ ਕਿਸੇ ਧੀ ਭੈਣ ਨੂੰ ਮਾੜੇ ਰੂਪ 'ਚ ਤੱਕ ਸਕਦਾ ਜੀ? ਮਤਲਬ ਹੀ ਕੋਈ ਨਹੀਂ। ਚੰਦਰਾ ਮਨ ਝਾਤੀਆਂ ਮਾਰਦਾ ਫਿਰਦਾ ਅੰਦਰੋਂ, ਕਿਹੜੇ ਵੇਲੇ ਵੀ ਕੋਈ ਮੈਂ ਬੁਰਾ ਕਰਮ ਕਰਾਂ, ਬੰਦਾ ਮਾੜਾ ਕਰਮ ਕਰ ਹੀ ਨਹੀਂ ਸਕਦਾ ਜੀ। ਸੋ ਗੁਰੂ ਜੀ ਕਹਿੰਦੇ ਜਿਹਨੇ ਪ੍ਰਮਾਤਮਾ ਵੇਖ ਲਿਆ, ਨਾ ਉਹ ਠੱਗੀ ਕਰੇ ਕਿਸੇ ਨਾਲ, ਨਾ ਭਰਾ ਨਾਲ ਠੱਗੀ ਕਰੇ, ਨਾ ਚੋਰੀ ਕਰੇ, ਨਾ ਬੇਈਮਾਨੀ ਕਰੇ ਕਿਸੇ ਨਾਲ, ਨਾ ਉਹ ਮਿਲਾਵਟਖੋਰੀ ਕਰੇ। ਹੁਣ ਦੁਕਾਨਾਂ ਦੇ ਉੱਪਰ ਇਹੀ ਹੁੰਦਾ ਨਾ, ਮਿਲਾਵਟਖੋਰੀ ਦਾ ਸਮਾਨ ਵੇਚਣਾ, ਨਾ ਮਤਲਬ ਹੀ ਕੋਈ ਨਹੀਂ। ਸਰੋਂ ਦਾ ਤੇਲ ਨਕਲੀ ਵੇਚੀ ਜਾਂਦੇ ਆ, ਖੋਆ ਨਕਲੀ ਵੇਚੀ ਜਾਂਦੇ ਆ, ਪਨੀਰ ਨਕਲੀ ਵੇਚੀ ਜਾਂਦੇ ਆ, ਦੁੱਧ ਨਕਲੀ ਵੇਚੀ ਜਾਂਦੇ ਆ। ਕਮਾਲ ਹੋ ਗਈ ਜਮਾ। ਜੇ ਪ੍ਰਮਾਤਮਾ ਪਰਿਪੂਰਨ ਮੰਨ ਲਿਆ ਤੇ ਫਿਰ ਬੰਦਾ ਕਰੂ ਜੀ ਇਹ ਕੁਝ। ਇੱਕ ਘਰ ਦੇ ਵਿੱਚ ਮੰਨ ਲਓ ਤਿੰਨ ਕੁ ਮੱਝਾਂ ਰੱਖੀਆਂ ਸੀ ਤੇ ਉਹ ਕਹਿੰਦੇ ਵੀ ਪਾਇਆ ਕਰੇ ਅੱਸੀ ਕਿਲੋ ਦੁੱਧ ਡੇਅਰੀ ਦੇ ਵਿੱਚ, ਦੋ ਮੱਝਾਂ ਤੇ ਅੱਸੀ ਕਿਲੋ ਦੁੱਧ ਪਾਇਆ ਕਰੇ। ਆਹਾ ਹਾਲ ਹੈ ਜੀ, ਨਕਲੀ ਦੁੱਧ ਬਣਾ ਬਣਾ ਕੇ ਵੇਚੀ ਜਾਂਦੇ ਲੋਕ, ਕਮਾਲ ਹੋ ਗਈ ਜਮਾ। ਸਿਹਤ ਨਾਲ ਖਿਲਵਾੜ। ਜਿਹੜਾ ਕਿਸੇ ਦੇ ਵਾਸਤੇ ਕੰਡੇ ਬੀਜਦਾ, ਚੇਤੇ ਰੱਖੋ ਕੰਡੇ ਆਪਣੇ ਚੁਭਣੇ ਆ ਜੀ ਉਹ, ਕਿਉਂਕਿ ਜੇ ਦੁਨੀਆ ਨੂੰ ਰੋਗ ਲੱਗੂਗਾ ਤਾਂ ਰੋਗ ਆਪਾਂ ਨੂੰ, ਆਪਾਂ ਕਿਹੜਾ ਵਿੱਚ ਨਾ ਹੋਵਾਂਗੇ, ਭਾਗੀਦਾਰ ਤਾਂ ਹੋਵਾਂਗੇ ਨਾ ਆਪਾਂ ਵੀ ਪਿਆਰਿਓ। ਆਪਣੇ ਬੱਚਿਆਂ ਨੂੰ ਚੰਗੀ ਸੇਧ ਨਾ ਆਪਾਂ ਦਿੱਤੀ, ਮਾਤਾ ਪਿਤਾ ਵੀ ਭਾਗੀਦਾਰ ਹੋਊਗਾ। ਚੇਤੇ ਰੱਖਿਓ ਵੀ ਮਾਤਾ ਪਿਤਾ ਕਹੂਗਾ ਪ੍ਰਮਾਤਮਾ ਦਾ ਸੰਵਿਧਾਨ ਬਣਾਇਆ ਵੀ ਮੈਂ ਤੈਨੂੰ ਮੱਤ ਦਿੱਤੀ ਸੀ, ਆਪਣੇ ਬੱਚੇ ਨੂੰ ਮੱਤ ਕਿਉਂ ਨਾ ਦਿੱਤੀ ਭਾਈ? ਤੇਰੇ ਕੋਲ ਤਾਂ ਟਾਈਮ ਹੀ ਨਹੀਂ ਸੀਗਾ, ਬਸ ਮਹਿੰਦੇ ਨੇ ਸੀ ਨਾ ਬੱਚਿਆਂ ਕੋਲੇ ਨਾ ਮਾਤਾ ਪਿਤਾ ਕੋਲੇ, ਬਸ ਨਿਕਲ ਜਾਂਦਾ ਸਦਿਆਂ ਹੀ, ਚਲੋ ਜੀ ਬਸ ਕੰਮ ਤੇ ਬਸ ਘਰੇ, ਕੰਮ ਤੇ ਘਰੇ, ਬਸ ਬੈਠਣ ਦਾ ਕੋਈ ਟਾਈਮ ਹੀ ਨਹੀਂ, ਗੱਲਬਾਤ ਕਰਨ ਦਾ ਟਾਈਮ ਹੀ ਨਹੀਂਗਾ। ਰਹੋ ਵਿਚਾਰ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਅਖੀਰ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਮਾਲਕ ਜੀ ਬਿਨਵੰਤ ਬੇਨਤੀ ਹੈ ਤੇਰੇ ਅੱਗੇ, ਨਾਨਕ ਦੀ ਬੇਨਤੀ ਹੈ, ਜਿਹੜੇ ਵੀ ਗੁਰੂ ਚਰਨਾਂ ਦੇ ਨਾਲ ਲਾਗੇ ਫਿਰ ਵਾਜੇ ਅਨਹਦ ਤੂਰੇ ਜੀ। ਅਨਹਦ ਨਿਰੰਤਰ ਲਗਾਤਾਰ ਇੱਕ ਰਸ ਪਰਮਾਤਮਾ ਦੇ ਨਾਲ ਉਹਨਾਂ ਦੀ ਸੁਰਤ ਜੁੜ ਜਾਂਦੀ ਹੈ, ਪਰਮਾਤਮਾ ਦੇ ਵਿੱਚ ਹੀ ਸਮਾ ਜਾਂਦੀ ਹੈ। ਅਕਾਲ ਪੁਰਖ ਵਾਹਿਗੁਰੂ ਗੁਰੂ ਸਾਹਿਬ ਜੀ ਨੇ ਉਦਾਹਰਨਾਂ ਦੇ ਦਿੱਤੀਆਂ, ਭਗਤ ਰਵਿਦਾਸ ਜੀ ਨੇ ਵੀ ਬਾਣੀ ਦੇ ਵਿੱਚ, ਕਹਿੰਦੇ ਵੀ ਜਲ ਦੇ ਵਿੱਚੋਂ ਤਰੰਗਾਂ ਉੱਠਦੀਆਂ, ਹੈ ਤਾਂ ਜਲ ਦਾ ਹੀ ਰੂਪ ਆ ਨਾ, ਤਰੰਗ ਉੱਠੀ ਹੈ, ਹੈ ਜਲ ਦਾ ਰੂਪ ਹੀ ਹੈ ਤੇ ਜਲ ਦੇ ਵਿੱਚ ਹੀ ਸਮਾ ਜਾਂਦੀ ਹੈ। ਇਵੇਂ ਜਿਵੇਂ ਅਸੀਂ ਸਾਡੀ ਜੋਤ ਪਰਮਾਤਮਾ ਦਾ ਰੂਪ ਹੀ ਹੈ ਜੀ, ਤੇ ਜਦੋਂ ਅਸੀਂ ਵਿਛੜ ਜਾਂਦੇ ਹਾਂ ਪਰਮਾਤਮਾ ਨਾਲੋਂ ਤੇ ਆਪਣਾ ਇੱਕ ਵੱਖਰੀ ਹਸਤੀ ਬ- ਬਣਾਉਣ ਦੀ ਕੋਸ਼ਿਸ਼ ਕਰਦਾ ਮਨੁੱਖ, ਪਰ ਨਹੀਂ, ਜਿਹੜੇ ਕਹਿੰਦੇ ਆ ਪਰਮਾਤਮਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਜੋ ਕੁਛ ਵੀ ਆ ਮਾਲਕਾ ਤੇਰਾ ਹੀ ਹੈ, ਤਨ ਵੀ ਤੇਰਾ ਹੈ, ਮਨ ਵੀ ਤੇਰਾ ਤੇ ਧਨ ਵੀ ਤੇਰਾ ਹੈ। ਤੁਲਸੀ ਜੀ ਕਹਿੰਦੇ ਆ ਨਾ, ਪ੍ਰਮਾਤਮਾ ਮੈਂ ਤੈਨੂੰ ਕੀ ਦੇਵਾਂ, ਕਹਿੰਦੇ ਕੀ ਦੇਵਾਂ ਤੈਨੂੰ ਮੈਂ, ਮੇਰਾ ਤਾਂ ਕੁਝ ਹੈ ਹੀ ਨਹੀਂ ਗਾ, ਨਾ ਇਹ ਤਨ ਮੇਰਾ ਹੈ, ਨਾ ਇਹ ਧਨ ਮੇਰਾ ਤੇ ਨਾ ਇਹ ਮਨ ਮੇਰਾ ਹੈ, ਤਿੰਨਾਂ ਵਿੱਚੋਂ ਮੇਰਾ ਕੁਛ ਹੈ ਨਹੀਂ ਗਾ, ਕੀ ਦੇਵਾਂ ਤੈਨੂੰ। ਫਿਰ ਉਹਨਾਂ ਨੇ ਲਿਖਿਆ, ਕਹਿੰਦੇ ਮਾਲਕ ਜੀ ਮੇਰੇ ਔਗਣ ਹੈ, ਬਸ ਸਾਡੇ ਤਾਂ ਇਕੱਲੇ ਔਗਣ ਹੀ ਹੈ, ਇਹ ਰੱਖਣੇ ਆ ਤਾਂ ਮਾਲਕਾ ਜੇ ਤੈਨੂੰ ਭਾਉਂਦੇ ਆ ਤਾਂ ਰੱਖ ਲਾ, ਅਸੀਂ ਤਾਂ ਔਗਣ ਹੀ ਆ, ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ, ਆਪਣੇ ਆਪ ਨੂੰ ਕਹਿਣਾ ਹੈ ਜੀ, ਹਉ ਪਾਪੀ ਬੜ ਗੁਨਾਹਗਾਰ। ਮਾਲਕ ਜੀ ਨਾ ਮੈਂ ਵੇਖਦਾ ਸ਼ੁੱਧ ਹੈ, ਨਾ ਮੈਂ ਬੋਲਦਾ ਸ਼ੁੱਧ ਹੈ, ਨਾ ਮੇਰੀ ਸੁਣਨੀ ਸ਼ੁੱਧ ਹੈ, ਨਾ ਮੇਰੀ ਹੱਥਾਂ ਦੀ ਕਰਨੀ ਸ਼ੁੱਧ ਹੈ, ਨਾ ਮੇਰੇ ਪੈਰਾਂ ਦੀ ਚੱਲਣੀ ਸ਼ੁੱਧ ਹੈ, ਮੈਲੇ ਹੈ ਮਾਲਕ ਜੀ, ਕਿਰਪਾ ਕਰਕੇ ਆਪ ਹੀ ਤੁਸੀਂ ਸ਼ੁੱਧ ਕਰ ਲਿਓ। ਭਗਤ ਰਵਿਦਾਸ ਜੀ ਦਾ ਹੁਕਮਨਾਮਾ ਸਾਹਿਬ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੋ ਪ੍ਰਮਾਤਮਾ ਬਹੁਤ ਚਿਰ ਹੋ ਗਿਆ ਵਿਛੜਿਆਂ ਨੂੰ, ਸਾਨੂੰ ਵਿਛੜਿਆਂ ਨੂੰ ਆਪਣੇ ਨਾਮ ਨਾਲ ਮੇਲ ਲੈਣਾ। ਗੁਰੂ ਕੋਲੋਂ ਇਹੀ ਮੰਗਣਾ ਹੈ, ਗੁਰੂ ਗ੍ਰੰਥ ਸਾਹਿਬ ਕੋਲੋਂ, ਸੱਚੇ ਪਾਤਸ਼ਾਹ ਇਹ ਜਨਮ ਲੇਖੇ ਵਿੱਚ ਲਾ ਲਈ ਸੱਚੇ ਪਾਤਸ਼ਾਹ, ਜਿੰਨਾ ਜਨਮ ਜਿੰਨਾ ਸਰੀਰ ਦੇ ਸਵਾਸ ਬਾਕੀ ਆ ਨਾ, ਤੇ ਤੇਰੇ ਨਾਮ ਨਾਲ ਜੁੜ ਕੇ ਬਤੀਤ ਹੋ ਜਾਣ ਮਾਲਕਾ। ਦੁਨੀਆ ਦੇ ਕੰਮ ਧੰਦੇ ਪਿਆਰਿਓ ਸਾਰਾ ਕੁਝ ਇੱਥੇ ਹੀ ਪਿਆ ਰਹਿ ਜਾਣਾ ਹੈ, ਕਿਸੇ ਦੇ ਨਾਲ ਕੁਝ ਵੀ ਨਹੀਂ ਜਾਣਾ, ਨਾ ਤਾਂ ਤਨ ਨਾਲ ਜਾਣਾ, ਨਾ ਹੋਰ ਕੁਝ ਨਾਲ ਜਾਣਾ। ਦੁਨੀਆ ਦੇ ਪਦਾਰਥ, ਮਾਤਾ ਪਿਤਾ, ਸਕੇ ਸੰਬੰਧੀ ਸਾਰੇ ਇੱਥੇ ਪਏ ਰਹਿ ਜਾਣੇ ਆ ਜੀ। ਇਕੱਲੇ ਆਏ ਆ ਤੇ ਇਕੱਲਿਆਂ ਨੇ ਤੁਰ ਜਾਣਾ ਸੰਸਾਰ ਦੇ ਵਿੱਚੋਂ ਜੀ। ਸੋ ਪ੍ਰਮਾਤਮਾ ਦਾ ਨਾਮ ਜਪੀਏ, ਪ੍ਰਮਾਤਮਾ ਦੀ ਬੰਦਗੀ ਕਰੀਏ, ਸਿਮਰਨ ਕਰੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੀ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।